ਮੈਨੂੰ ਇੱਕ ਵੀਡੀਓ ਪਹਿਲੋਂ ਆਈ, ਮੇਰਾ ਯਾਰ ਆ ਜੱਗੀ ਚੋਲੇ ਵਾਲਾ ਪੰਪ ਵਾਲਾ, ਕਹਿੰਦਾ ਸੰਘਾ ਸਾਹਿਬ ਫੋਨ ਚੈੱਕ ਕਰ। ਮੈਂ ਤੇਰਾ ਫੋਨ ਚੈੱਕ ਕੀਤਾ ਤੇ ਪ੍ਰੀਤੀ ਦੀ ਵੀਡੀਓ ਆ ਗਈ। ਮੇਰੇ ਮੈਂ ਸੱਚ ਕਹਾਂ ਤੁਹਾਨੂੰ, ਮੇਰੇ ਪੈਰਾਂ ਤੋਂ ਮਿੱਟੀ ਨਿਕਲ ਗਈ। ਮੈਂ ਕਿਹਾ ਕੀ ਪੰਗਾ ਪੈ ਗਿਆ ਸੰਘਾ, ਨਾ ਲੱਭਣਾ ਮੰਗਾ ਤੇ ਨਾ ਲੱਭਣਾ ਸੰਘਾ ਹੈ। ਔਰ ਰੱਬ ਨੇ ਇੰਨੀ ਮਿਹਰ ਕੀਤੀ, ਥੋੜੇ ਦਿਨ ਬਾਅਦ ਮੈਂ ਅਨੰਦਪੁਰ ਸਾਹਿਬ ਨੂੰ ਨਿਕਲ ਗਿਆ ਆਪਣੀ ਗੱਡੀ ਤੇ ਮੁੰਡੇ ਲੈ ਕੇ ਸਾਰੀ ਟੀਮ। ਅਨੰਦਪੁਰ ਤੋਂ ਮੈਂ ਬੰਗੇ ਲਾ ਕੇ ਗਿਆ ਤੇ ਮੈਂ ਫੋਨ ਲੱਗਾ ਚਾਰਜ ਕਰਾਉਣ। ਛੋਟਾ ਜਿਹਾ ਬੱਚਾ ਕੇ ਮੰਮਾ ਨੇ ਚੁੱਕਿਆ, ਉਹਨੇ ਮੋਢੇ ਲਾਇਆ। ਕਹਿੰਦੀ ਮੈਂ ਕਹਿੰਦਾ ਬੇਟਾ ਪਤਾ ਕੀ ਬੋਲਦਾ? ਕਹਿੰਦਾ ਮੰਮਾ ਉਹ ਬੰਦਾ ਖੱਡੀ ਪਾ ਕੇ ਕਹਿੰਦਾ ਪਿੰਡ ਨਹੀਂ ਲਾਉਣੀ, ਪਿੰਡ ਨਹੀਂ ਪਾਉਣੀ। ਛੋਟਾ ਜਿਹਾ ਬੱਚਾ ਸੀ ਸਾਰਾ ਅੱਠ ਸਾਲ ਦਾ। ਦੇਖੋ ਛੋਟੇ ਛੋਟੇ ਬੱਚਿਆਂ ਨੂੰ ਪਤਾ। ਫਿਰ ਮੈਂ ਅਨੰਦਪੁਰ ਸਾਹਿਬ ਗਿਆ, ਤਰੋ ਮੈਂ ਅਨੰਦਪੁਰ ਜਾ ਕੇ ਕਮਰਾ ਲੱਗਾ ਲੈਣ ਸਰਾਂ ਦਾ। ਉੱਥੇ ਇੱਕ ਮਾਤਾ ਦਾ ਛੋਟਾ ਜਿਹਾ ਬੱਚਾ ਹੈ, ਬਾਕੀ ਸਭ ਛੋਟਾ ਜਿਹਾ। ਮੈਂ ਕਿਹਾ ਮੈਨੂੰ ਚਾਬੀ ਦਿਓ। ਉਹ ਭੱਜ ਕੇ ਆਪਣੀ ਮੰਮਾ ਨੂੰ ਕਹਿੰਦਾ ਮੰਮਾ ਉਹ ਆ ਗਿਆ। ਕਿਹੜਾ? ਕਹਿੰਦਾ ਕਭੀ ਨਹੀਂ ਬਾਊ, ਕਭੀ ਨਹੀਂ ਬਾਊ ਪ੍ਰੀਤੀ, ਕਭੀ ਨਹੀਂ ਬਾਊ। ਬਾਕੀ ਜੋ ਕਰਦਾ ਰੱਬ ਕਰਦਾ।
ਯਾਰ ਸੰਘੇ ਦੇ ਨਾਲ ਖਿੱਚ ਕੇ ਤਾੜੀਆਂ ਮਾਰੋ, ਵੱਡਾ ਭਰਾ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਦੇਖੋ ਤਗੜੇ ਹੋ ਕੇ ਤੇਰੇ ਬਾਪ ਯੂਕੇ ਅਮਰੀਕਾ ਚ ਟਰਾਲਿਆਂ ਦੇ ਪਤਾ ਕੀ ਲਿਖਿਆ ਵੀਰੇ ਆਪਣੇ ਪੰਜਾਬੀਆਂ ਨੇ? ਕਿੱਦਣ ਕਹੋ ਕਭੀ ਨਹੀਂ ਬਾਊ, ਕਭੀ ਨਹੀਂ ਬਾਊ। ਮੈਨੂੰ ਲੋਕ ਬਾਹਰ ਵਾਲੇ, ਯੂਕੇ ਵਾਲੇ, ਅਮਰੀਕਾ ਵਾਲੇ ਬਹੁਤ ਪਿਆਰ ਕਰਦੇ ਆ, ਮੈਨੂੰ ਬਹੁਤ ਵੀਡੀਓ ਕਾਲਾਂ ਕਰਦੇ ਆ, ਸੰਘਾ ਸਾਹਿਬ ਤਰਵਾਣੀ ਟਰਾਲੇ ਚਲਾਉਂਦੇ ਆ, ਟਰਾਲੇ 'ਚ ਤੇਰੇ ਗੀਤ ਸੁਣੀਦੇ ਆ, ਕਿੱਦਣ ਕਹੋ।